ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel M S W Study ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਸਟੂਡੈਂਟ, ਤੁਹਾਡੇ ਵੱਲੋਂ ਤੁਹਾਡੇ ਕੋਲੋਂ ਮੈਂ ਸੋਰੀ ਮੰਗਦੀ ਹਾਂ, ਕਿਉਂਕਿ ਸਟੂਡੈਂਟ, ਅੱਜ ਤੁਹਾਡੀ ਜਿਹੜੀ ਸਾਢੇ ਨੌਂ ਵਜੇ ਦੀ live class ਹੋਣੀ ਸੀ ਨਾ ਐਸਐਸਟੀ ਦੀ, ਜੋ ਮੇਰੇ ਦੁਆਰਾ ਹੋਣੀ ਸੀ, live class ਮੈਂ ਲਗਾਣੀ ਸੀਗੀ, ਉਹ ਕਲਾਸ ਨੈਟਵਰਕ ਇਸ਼ੂ ਕਰਕੇ ਜਿਹੜੀ ਕਲਾਸ ਪਹਿਲਾਂ ਤਾਂ ਪੰਦਰਾਂ ਵੀਹ ਮਿੰਟ ਲੇਟ ਹੋ ਗਈ। ਜੇ ਕਲਾਸ ਵਿੱਚ ਅਸੀਂ ਲਾਈਵ ਹੋਏ ਤਾਂ ਸਟੂਡੈਂਟ, ਨੈਟਵਰਕ ਇਸ਼ੂ ਕਰਕੇ, ਹੁਣ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਕਿੱਦਾਂ ਦਾ ਮਾਹੌਲ ਹੈ, ਹੈ ਨਾ, ਨੈਟਵਰਕ ਇਸ਼ੂ ਹੈ। ਨੈਟਵਰਕ ਇਸ਼ੂ ਕਰਕੇ ਜਿਹੜੀ ਕਲਾਸ ਹੈ ਸਾਨੂੰ ਵਿੱਚ ਵਿਚਾਲੇ ਹੀ ਛੱਡਣੀ ਪਈ। ਸੋ ਸਾਰੇ ਬੱਚਿਆਂ ਤੋਂ ਮੈਂ ਇੱਕ ਵਾਰੀ ਮਾਫੀ ਹੀ ਮੰਗ ਲੈਂਦੀ ਹਾਂ ਕਿ ਬੱਚੇ ਕਿੰਨੇ ਐਕਸਾਈਟਿਡ ਸੀਗੇ ਕਲਾਸ ਲਈ। ਮੈਂ ਮੈਂ ਤੁਹਾਡੇ ਤੋਂ ਵੀ ਜ਼ਿਆਦਾ ਐਕਸਾਈਟਿਡ ਸੀਗੀ, ਪਰ ਜਿਹੜਾ ਕੋਈ ਨਾ ਕੋਈ ਜਿਹੜੀ ਪ੍ਰੋਬਲਮ ਆ ਜਾਂਦੀ, ਟੈਕਨੀਕਲ ਪ੍ਰੋਬਲਮ ਆ ਜਾਂਦੀ, ਨੈਟਵਰਕ ਪ੍ਰੋਬਲਮ ਆ ਜਾਂਦੀ, ਉਹਦੇ ਅੱਗੇ ਅਸੀਂ ਬੇਵੱਸ ਹੋ ਜਾਂਦੇ ਹਾਂ। ਸੋ ਅਸੀਂ ਫਿਊਚਰ ਵਿੱਚ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਲਾਈਵ ਹੋਈਏ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਹੈ ਉਹ ਫੇਸ ਨਾ ਕਰਨੀ ਪਵੇ। ਸੋ ਜਿਹੜਾ ਤੁਹਾਡਾ ਟਾਈਮ ਟੇਬਲ ਹੈ ਉਹ ਤੁਹਾਨੂੰ ਦੱਸ ਦਿੰਦੇ ਸਰ। ਤੁਹਾਡੀ ਪੰਜਾਬੀ ਦੀ ਆਫਲਾਈਨ ਰਿਕਾਰਡਡ ਕਲਾਸ ਹੋਏਗੀ ਦੁਪਹਿਰ ਤਿੰਨ ਵਜੇ ਡੇਲੀ, ਔਰ ਜਿਹੜੀ N C R T ਬੇਟ N C R T based S S T ਦੇ, ਹੈ ਨਾ, ਐਸਐਸਟੀ ਦੀ ਕਲਾਸ ਹੋਏਗੀ, ਉਹ ਸਾਢੇ ਪੰਜ ਵਜੇ ਹੋਇਆ ਕਰੇਗੀ ਡੇਲੀ ਹਰਜੀਤ ਸਰ ਦੇ ਦੁਆਰਾ। ਸੀਡੀਪੀ ਦੀ ਹੋਇਆ ਕਰੇਗੀ ਕਲਾਸ ਤੁਹਾਡੀ ਸਾਢੇ ਅੱਠ ਵਜੇ ਅਤੇ ਸਾਢੇ ਨੌ ਵਜੇ ਤੁਹਾਡੀ ਐਸਐਸਟੀ ਦੀ ਜਿਹੜੀ ਹਿਸਟਰੀ ਹੈ, ਹਿਸਟਰੀ ਦੀ ਕਲਾਸ ਹੋਇਆ ਕਰੇਗੀ ਲਾਈਵ, ਠੀਕ ਹੈ। ਨੈਟਵਰਕ ਇਸ਼ੂ ਜੇ ਨਾ ਹੋਇਆ ਤਾਂ ਤੁਹਾਡੀ ਕਲਾਈ ਕਲਾਸ ਜਿਹੜੀ ਹੈ ਉਹ ਕੰਟੀਨਿਊ ਚੱਲਦੀ ਰਿਹਾ ਕਰੇਗੀ M S W Study YouTube channel YouTube channel 'ਤੇ। ਸੋ thank you, ਧੰਨਵਾਦ, thanks for watching.